ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਮੇਰੀ ਆ ਗੱਡੀ ਹੈ ਜੀ P B ਸੱਤ B Z ਅਠਤਾਲੀ ਪਚਾਨਵੇਂ ਨੰਬਰ, ਤੇ ਅਸੀਂ ਇੱਥੇ ਵੀਰ ਕੋਲ ਰੁਕ ਕੇ ਗਏ ਆ, ਹੋਟਲ ਤੇ ਰੁਕੇ ਸੀ ਚਾਹ ਪੀਣ ਲਈ, ਤੇ ਅਸੀਂ ਮਾਲ ਪੱਕਾ ਕਰਨਾ ਸੀਗਾ ਸਾਂਬੇ ਤੋਂ। ਅਸੀਂ ਗੱਡੀ ਪੱਕੀ ਕਰਕੇ ਚਲੇ ਗਏ ਤੇ ਅਸੀਂ ਇੱਥੇ ਚਾਹ ਪੀਤੀ ਵੀਰ ਕੋਲ, ਤੇ ਸਾਡਾ ਇੱਥੇ ਨਾ ਬਟੂਆ ਰਹਿ ਗਿਆ। ਤੇ ਸਾਨੂੰ ਦਸ ਬਾਰਾਂ ਕਿਲੋਮੀਟਰ ਬਾਅਦ ਜਾ ਕੇ ਯਾਦ ਆਇਆ ਕਿ ਮੈਂ ਆਪਣੇ ਪੈਸੇ ਪਾਏ ਸੀ ਖੁੱਲੇ ਵੀ ਬਟੂਏ ਚ ਪਾ ਲੈਂਦੇ ਆ। ਜਦੋਂ ਦਸ ਬਾਰਾਂ ਕਿਲੋਮੀਟਰ ਬਾਅਦ ਯਾਦ ਆਇਆ ਤੇ ਬਟੂਆ ਜੇਬੀ ਦੇ ਵਿੱਚ ਬਟੂਆ ਹੈ ਨਹੀਂ ਗਾ ਸੀਗਾ ਜੀ। ਤੇ ਅਸੀਂ ਉਸੇ ਵੇਲੇ ਵਾਪਸ ਗੱਡੀ ਵਾਪਸ ਲੈ ਕੇ ਆਏ ਆ, ਤੇ ਆਉਂਦੇ ਨੇ ਵੀਰ ਉਹਨਾਂ ਨੂੰ ਪੁੱਛਿਆ, ਸਾਡੇ ਭਾਜੀ ਹੁਣੀ ਬੈਠੇ, ਬਾਈ ਕੀ ਹਾਲ ਚਾਲ ਆ? ਆ ਭਾਜੀ ਉਹਨਾਂ ਨੂੰ ਪੁੱਛਿਆ ਸੀ ਆਣ ਕੇ, ਮੈਂ ਕਿਹਾ ਭਾਜੀ ਸਾਡਾ ਬਟੂਆ ਰਹਿ ਗਿਆ ਇੱਥੇ। ਭਾਜੀ ਹੁਣੀ ਕਹਿੰਦੇ ਕੋਈ ਚੱਕਰ ਨਹੀਂ, ਪਹਿਲਾਂ ਗੱਡੀ ਸਾਈਡ ਤੇ ਲਾਓ, ਪਾਣੀ ਪੂਣੀ ਪੀਓ, ਟੈਨਸ਼ਨ ਨਹੀਂ ਲੈਣੀ, ਬਟੂਆ ਤੁਹਾਡਾ ਮਿਲ ਜਾਊਗਾ ਜੀ। ਠੀਕ ਹੈ ਜੀ। ਇਹ ਸਾਡੇ ਵੀਰ ਜੀ ਬਹੁਤ ਵਧੀਆ ਵਾ। ਬਟਲ ਮੋੜ, ਬਟਲ ਮੋੜ ਭਾਜੀ ਮੋਰੇ, ਬਟਲ ਮੋੜ ਤੋਂ ਇੱਕ ਕਿਲੋਮੀਟਰ ਪਿੱਛੇ ਹੋਟਲ ਆ ਮੇਰਾ ਵੀਰ। ਤੇ ਹਰ ਇੱਕ ਮੇਰਾ ਭਰਾ, ਡਰਾਈਵਰ ਭਰਾ ਇੱਥੇ ਰੁਕ ਕੇ ਜਾਵੇ, ਚਾਹ ਪਾਣੀ ਪੀ ਕੇ ਜਾਵੇ, ਠੀਕ ਹੈ ਜੀ। ਭਾਵੇਂ ਨਹੀਂ ਵੀ ਰੁਕਣ ਦਾ ਮੂਡ ਹੈ ਕਿ ਇੱਕ ਵਾਰੀ ਜ਼ਰੂਰ ਰੁਕੋ ਉੱਥੇ, ਕਿਉਂਕਿ ਇਦਾਂ ਦੇ ਇਮਾਨਦਾਰ ਵੀਰ ਸਾਡੇ ਬਹੁਤ ਘੱਟ ਮਿਲਦੇ ਆ ਜੀ। ਠੀਕ ਹੈ ਜੀ। ਸਾਡੀ ਵੀ ਹੱਕ ਦੀ ਕਮਾਈ ਆ, ਇਹਨਾਂ ਨੇ ਵੀ ਸਮਝਿਆ ਵੀ ਗੱਡੀ ਵਾਲੇ ਨੂੰ ਬਚਦਾ ਤਾਂ ਅੱਗੇ ਨਹੀਂ ਕੁਛ ਹੈਗਾ। ਇਸ ਕਰਕੇ ਜੀ ਵੀਰ ਹੁਣੀ ਮੇਰਾ ਬਟੂਆ ਦਿੱਤਾ, ਮੇਰਾ ਬਟੂਆ ਪਿਆ ਜੀ। ਤੇ ਇਹ ਮੇਰਾ ਬਟੂਆ ਹੁਣ ਮੈਨੂੰ ਕਹਿੰਦੇ ਜੀ ਬਟੂਏ 'ਚ ਪੈਸੇ ਗਿਣ ਲਾ। ਮੈਂ ਕਿਹਾ ਜੀ ਨਹੀਂ, ਇਹ ਗੱਲ ਨਹੀਂ ਹੋਣੀ ਹੈਗੀ। ਜੇ ਤੁਸੀਂ ਸਾਡਾ ਰੱਖਣਾ ਹੁੰਦਾ ਸਾਡਾ ਬਟੂਆ ਰੱਖ ਲੈਣਾ ਸੀਗਾ, ਤੇ ਸਾਨੂੰ ਤੁਸੀਂ ਬਟੂਆ ਵਾਪਸ ਨਹੀਂ ਸੀ ਕਰਨਾ। ਤੇ ਇਹ ਵੀਰ ਹੁਣੀ ਸਾਡਾ ਬਟੂਆ ਦਾ। ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰਾ ਭਰਾ ਇੱਥੇ ਤੁਸੀਂ ਕਹਿੰਦਾ ਮਤਲਬ ਇਮਾਨਦਾਰੀ ਰੱਖਣੀ ਹੈ, ਜਿਹੜਾ ਹੱਕ ਦਾ ਤੇ ਸੱਚ ਦੀ ਕਹਿਣਾ ਭਾਜੀ ਉਹੀ ਮਿਲਣਾ ਵਾ। ਠੀਕ ਹੈ ਨਾ ਜੀ। ਤੁਹਾਡੀ ਚਾਰ ਪੰਜ ਹਜ਼ਾਰ ਰੁਪਏ ਹੈਗਾ, ਤੁਸੀਂ ਰੱਖ ਲੈਂਦੇ, ਮੇਰਾ ਵੀ ਨਹੀਂ ਕੁਝ ਜਾਣਾ ਸੀਗਾ, ਠੀਕ ਹੈ ਜੀ, ਤੁਹਾਡਾ ਵੀ ਨਹੀਂ ਕੁਝ ਬਣਨਾ ਸੀ ਪੰਜ ਚਾਰ ਹਜ਼ਾਰ ਰੁਪਏ ਨਾਲ ਨਾ। ਜਿਹੜਾ ਤੁਸੀਂ ਹੱਕ ਨਾਲ ਸਾਡੇ ਪੈਸੇ ਮੋੜੇ ਆ, ਸਾਡੀ ਵੀ ਹੱਕ ਦੀ ਕਮਾਈ ਆ, ਸਾਨੂੰ ਮੋੜੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਠੀਕ ਹੈ ਜੀ। ਤੇ ਅੱਗੇ ਤੋਂ ਅਸੀਂ ਵੀ ਇੱਥੇ ਰੁਕਾਂਗੇ ਤੇ ਹੋਰ ਵੀ ਗੱਡੀਆਂ ਖੜੀਆਂ ਕਰਾਂਗੇ ਇੱਥੇ। ਠੀਕ ਹੈ ਜੀ। ਬਹੁਤ ਬਹੁਤ ਭਾਜੀ ਤੁਹਾਡੀ ਮਿਹਰਬਾਨੀ। ਤੇ ਭਾਜੀ ਸੇਵਾ ਦੱਸੋ ਹੈ ਨਹੀਂ ਆ ਭਾਜੀ ਉਹਨਾਂ ਨੂੰ ਸੇਵਾ ਦੇਣੀ ਆ ਹੈ। ਹਾਂ, ਨਹੀਂ ਤੁਸੀਂ ਸਾਡਾ ਬੇਬੀ ਇੰਨਾ
ਸਾਡਾ ਫਰਜ਼ ਹੈ ਕਿ ਸਾਡੇ ਗਾਹਕ ਆਉਣਗੇ, ਭਰਾ ਆਉਣਗੇ, ਕੁਛ ਰਹਿ ਜਾ ਰਹਿਣਾ ਤਾਂ ਸਾਡਾ ਵੀ ਰਹਿ ਸਕਦਾ।
ਠੀਕ ਹੈ ਨਾ ਜੀ। ਹਾਂਜੀ ਹਾਂਜੀ, ਠੀਕ ਹੈ ਨਾ ਜੀ। ਇਸ ਕਰਕੇ ਹਾਂਜੀ ਹਾਂ
ਅਸੀਂ ਵੀ ਜਾਂਦੇ ਆ ਬਾਹਰ ਤੇ ਸਾਡਾ ਵੀ ਰਹਿ ਉਹ ਆ ਕੇ ਅਸੀਂ ਤੇ ਅਗਰ ਜ਼ਿਆਦਾ ਆ ਜਾਂਦੇ, ਅਸੀਂ ਵੀ ਦੁਬਾਰਾ ਜਾਣਾ ਦੂਸਰੇ ਟਰੱਕ ਨਾਲ।
ਹਾਂਜੀ, ਹਾਂ,
ਆ ਜਾਣਾ।
ਉਹ ਤਾਂ ਗੱਲ ਹੈ। ਚਲੋ ਬਹੁਤ ਮਿਹਰਬਾਨੀ ਭਰਾ ਤੁਹਾਡੀ ਤੇ ਤੁਸੀਂ ਸਾਨੂੰ। ਠੀਕ ਹੈ ਜੀ, ਓਕੇ, ਬਾਏ।